ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਅੱਜ ਦਾ ਆਪਣਾ ਟੌਪਿਕ ਆ ਗਾਹਕਾਂ ਨੂੰ ਪੈਸੇ ਕਿਵੇਂ ਦਈਏ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ। ਨੰਬਰ 1 ਤੇ ਪਹਿਲੀ ਗੱਲ, ਗਾਹਕਾਂ ਨੂੰ ਆਪਾਂ ਪੈਸੇ ਉਹਨਾਂ ਦੀ ਕਮਾਈ ਦਾ ਸਾਧਨ ਦੇਖ ਕੇ ਦਿੰਦੇ ਹਾਂ। ਜਿਵੇਂ ਕਿ ਉਹ ਦੁਕਾਨ ਚਲਾਉਂਦੀ ਆ, ਕੋਈ ਜੋਬ ਕਰਦੀ ਆ, ਕਿਸੇ ਦਾ ਪਾਰਲਰ ਦਾ ਕੰਮ ਆ, ਇੱਦਾਂ ਦੇ ਕੰਮ ਹੁੰਦੇ ਨਿੱਕੇ ਮੋਟੇ ਕਰਦੀਆਂ ਇਹ ਕੰਮ ਐਟਸੈਕਟਰਾ। ਅਤੇ ਇਹਦਾ ਮਤਲਬ ਆ ਕਿ ਜੇ ਉਹ ਕੰਮ ਕਰਨਗੀਆਂ ਤਾਂ ਹੀ ਤਾਂ ਆਪਾਂ ਨੂੰ ਪੈਸੇ ਵਾਪਸ ਕਰਨਗੀਆਂ। ਨੰਬਰ 2 'ਤੇ ਫਸਟ ਟਾਈਮ ਹੀ ਬਹੁਤ ਜ਼ਿਆਦਾ ਪੈਸੇ ਨਹੀਂ ਔਫਰ ਕਰਨੇ ਕਿਸੇ ਗਾਹਕ ਨੂੰ, ਕਿਉਂਕਿ ਉਹਨਾਂ ਨੇ ਤਾਂ ਪੈਸੇ ਲੈ ਲੈਣੇ ਆ। ਪੈਸਿਆਂ ਨੂੰ ਕੌਣ ਜਵਾਬ ਦਿੰਦਾ ਹੁੰਦਾ, ਹਰ ਕੋਈ ਹਾਂ ਹੀ ਕਹਿ ਦਿੰਦਾ ਵੀ ਠੀਕ ਆ। ਦੇਖਣਾ ਆਪਾਂ ਕਿ ਇਹ ਪੈਸੇ ਕਿਵੇਂ ਮੋੜਦੀ ਆ, ਮੇਰੀ ਕਪੈਸਿਟੀ ਹੈਗੀ ਆ ਜਾਂ ਕਿੱਦਾਂ। ਨੰਬਰ 3 'ਤੇ ਕਿਸੇ ਦੀ ਗਾਹਕ ਦੇਖ ਕੇ ਉਹਦੇ ਪਿੱਛੇ ਹੀ ਗਾਹਕ ਨੂੰ ਪੈਸੇ ਨਾ ਦਿਓ, ਕਿਉਂਕਿ ਕੀ ਪਤਾ ਅਗਲੇ ਦਾ ਬੈਲੈਂਸ ਲੱਗਿਆ ਹੋਵੇ, ਉਹ ਬੈਲੈਂਸ 'ਤੇ ਪੈਸੇ ਕੱਢਦਾ ਹੋਵੇ। ਨੰਬਰ 4 'ਤੇ ਇਹ ਪਤਾ ਕਰ ਲਵੋ ਕਿ ਤੁਹਾਡੇ ਏਰੀਏ 'ਚ ਜਾਂ ਸ਼ਹਿਰ 'ਚ ਕਿੰਨੇ ਦਿਨਾਂ 'ਤੇ ਪੈਸੇ ਦਿੰਦੇ ਆ ਗਾਹਕਾਂ ਨੂੰ, ਉਨੇ ਦਿਨਾਂ 'ਤੇ ਹੀ ਤੁਸੀਂ ਪੈਸੇ ਦਿਓ, ਘੱਟ ਜਾਂ ਵੱਧ ਦਿਨ ਨਾ ਕਰੋ। ਕਿਉਂਕਿ ਜੇ ਤੁਸੀਂ ਦੂਸਰਿਆਂ ਨਾਲੋਂ ਘੱਟ ਵਿਆਜ 'ਤੇ ਪੈਸੇ ਦੇਵੋਗੇ, ਇੱਕ ਤਾਂ ਦੂਸਰਾ ਬੰਦਾ ਔਖਾ ਹੋ ਜੂ ਕਿ ਇਹ ਮੇਰੀ ਗਾਹਕ ਖਰਾਬ ਕਰਦਾ। ਬਾਕੀ ਜੇ ਆਪਾਂ ਕਿਸੇ ਦਾ ਕੰਮ ਖਰਾਬ ਕਰਾਂਗੇ ਤਾਂ ਆਪਣਾ ਪਹਿਲਾਂ ਹੋਣਾ, ਕਿਉਂਕਿ ਦੂਸਰਾ ਬੰਦਾ ਤਾਂ ਗਾਹਕ ਤੋਂ ਕਮਾਈ ਕਰੀ ਬੈਠਾ ਹੁੰਦਾ, ਤੁਸੀਂ ਨਵੇਂ ਹੋ, ਨੁਕਸਾਨ ਤੁਹਾਡਾ। ਬਾਕੀ ਜੇ ਸਿੱਧੀ ਅਤੇ ਸਪਸ਼ਟ ਗੱਲ ਦੱਸਾਂ, ਉਹ ਇਹ ਆ ਕਿ Filipino ਦੇ ਕੋਈ ਗੱਲ ਨਹੀਂ ਪਚਦੀ। ਇਹਨਾਂ ਨੇ ਪੁਰਾਣੇ ਬੰਦੇ ਨੂੰ ਦੱਸ ਹੀ ਦੇਣਾ ਵੀ ਨਵਾਂ ਬੰਦਾ ਆ ਕੇ ਮੈਨੂੰ ਘੱਟ ਵਿਆਜ 'ਤੇ ਪੈਸੇ ਦੇ ਕੇ ਗਿਆ ਜਾਂ ਔਫਰ ਕਰਕੇ ਗਿਆ। ਓਕੇ, ਆਹ ਚੀਜ਼ਾਂ ਤੋਂ ਬਚੋ। ਨੰਬਰ 5 'ਤੇ ਜਿਹੜੀਆਂ ਤੇਜ਼ ਗਾਹਕਾਂ ਹੋਣਗੀਆਂ ਜਾਂ ਆਪਾਂ ਕਹਿ ਦਿੰਦੇ ਹੰਢੀਆਂ ਵੀਆਂ ਗਾਹਕਾਂ ਹੁੰਦੀਆਂ ਗਾ, ਉਹਨਾਂ ਦਾ ਪਹਿਲਾਂ ਵਾਹ ਪਿਆ ਹੁੰਦਾ ਆਪਣੇ ਇੰਡੀਅਨਾਂ ਨਾਲ, ਮੇਰੇ ਕਹਿਣ ਦਾ ਮਤਲਬ ਆ, ਉਹ ਪਹਿਲੇ ਲਿਸਟ 'ਤੇ ਤਾਂ ਪਾਣੀ ਵਾਂਗੂ ਪੈਸੇ ਦੇਣਗੀਆਂ ਵੀ ਉਹਨਾਂ ਨੇ ਦਿਨਾਂ 'ਚ ਹੀ ਪੂਰਾ ਕਰ ਦੇਣਾ ਪਾਣੀ, ਮਤਲਬ ਵੀ ਉਹਨਾਂ ਨੇ ਕੋਈ ਐਬਸੈਂਟ ਨਹੀਂ ਪਾਉਣੀ, ਤੁਹਾਨੂੰ ਡੇਲੀ ਪੈਸੇ ਦੇਣਗੀਆਂ। ਫਿਰ ਉਹ ਕੀ ਕਰਦੀਆਂ, ਦੂਜੇ ਲਿਸਟ 'ਤੇ ਕਹਿਣਗੀਆਂ ਕਿ ਵੀ ਪੈਸੇ ਵਧਾ ਦੇ ਤੂੰ ਸਾਨੂੰ। ਦੂਜੇ ਲਿਸਟ 'ਤੇ ਭੁੱਲ ਕੇ ਵੀ ਪੈਸੇ ਨਹੀਂ ਵਧਾਉਣੇ, ਦੂਸਰੇ ਲਿਸਟ 'ਤੇ ਓਨੇ ਹੀ ਪੈਸੇ ਦੇਣੇ ਆ ਜਿੰਨੇ ਆਪਾਂ ਪਹਿਲਾਂ ਦਿੱਤੇ ਸੀ, ਓਨੇ 'ਤੇ ਚਲਾਵੋ ਗਾਹਕ। ਜਿਹੜੀ ਹੋਊਗੀ ਚੰਗੀ ਗਾਹਕ, ਉਹਨੇ ਤਾਂ ਸਬਰ ਕਰ ਲੈਣਾ, ਪਰ ਜਿਹੜੀ ਹੋਊਗੀ ਮਾੜੀ ਗਾਹਕ, ਉਹਨੇ ਦੂਜੇ ਲਿਸਟ 'ਤੇ ਆਪਦਾ ਰੰਗ ਦਿਖਾ ਦੇਣਾ ਵੀ ਮੈਂ ਇਹੋ ਜਿਹੀ ਹਾਂ। ਫਿਰ ਤੁਹਾਨੂੰ ਡਿਸਾਈਡ ਕਰਨਾ ਸੌਖਾ ਹੋ ਜਾਂਦਾ ਵੀ ਗਾਹਕ ਅੱਗੇ ਚਲਾਉਣੀ ਆ ਕਿ ਆਪਾਂ ਬੰਦ ਕਰਨੀ ਆ। ਉਸ ਤੋਂ ਬਾਅਦ ਜਿਹੜੀਆਂ ਚੰਗੀਆਂ ਗਾਹਕਾਂ ਹੁੰਦੀਆਂ, ਉਹਨਾਂ ਨੂੰ ਤੁਸੀਂ ਹੌਲੀ ਹੌਲੀ ਪੈਸੇ ਵਧਾ ਸਕਦੇ ਆ ਆਪਾਂ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਵੀ ਕਿੰਨੇ ਦੇਣੇ ਆ। ਫਿਰ ਜਦੋਂ ਤੁਹਾਨੂੰ 2-3 ਮਹੀਨੇ ਇੱਥੇ ਹੋ ਗਏ ਕੰਮ ਕਰਦੇ ਨੂੰ, ਫਿਰ ਆਪ ਹੀ ਢੰਗ ਆਉਣ ਲੱਗ ਪੈਣਾ ਕੰਮ ਕਰਨ ਦਾ।
ਤੇ ਹੁਣ ਆਪਾਂ ਜਿਹੜੇ ਗਾਹਕਾਂ ਨੂੰ ਪੈਸੇ ਦੇਣ ਲਈ ਗੱਲਬਾਤ ਕਰਦੇ ਹਾਂ, ਉਹ ਮੈਂ ਲਿਖੀ ਆ ਥੋੜ੍ਹੀ ਜਿਹੀ। ਪਹਿਲਾਂ ਮੈਂ ਮਾਤਾ, ਆਂਟੀ, ਭੈਣੇ ਤਾਂ ਲਿਖਿਆ ਵੀ ਆਪਾਂ ਉਮਰ ਦੇ ਹਿਸਾਬ ਨਾਲ ਸੰਬੋਧਨ ਕਰਦੇ ਹੁੰਦੇ ਹਾਂ। ਜੇ ਕੋਈ ਬਾਹਲੀ ਬਿਰਧ ਆ, ਉਹਨੂੰ ਆਪਾਂ ਮਾਤਾ ਕਹਿ ਦਿੰਦੇ ਹਾਂ, ਅਤੇ ਜੇ ਠੀਕ ਜੀ ਆਂਟੀ ਜਾਂ ਭੈਣੇ ਕਹਿ ਦਿੰਦੇ ਹਾਂ। ਉਹ ਤੁਸੀਂ ਆਪੇ ਨਾਨਾ ਵੀ ਤੀਤਾ ਜਾਂ ਤੇ ਜੋ ਤੁਸੀਂ ਬੋਲਣਾ ਉਹ ਤੁਸੀਂ ਆਪੇ ਲਾ ਲਿਓ ਨਾਲ। ਤੁਸੀਂ ਪੈਸੇ ਲੈਣੇ ਆ, Gusto mo bang kumuha ng pera? ਇਹ ਤਾਂ ਬੋਲਣਾ ਤਗਾਲੋ 'ਚ। ਆਪਾਂ ਵੈਸੇ ਏਡੀ ਗੱਲ ਬੋਲਦੇ ਨਹੀਂ, ਆਪਾਂ ਸਿਰਫ ਇੰਨਾ ਹੀ ਕਹਿੰਦੇ ਹੁੰਦੇ ਹਾਂ ਗਾਹਕ ਨੂੰ gusto mo pera, ਉਹ ਸਮਝ ਜਾਂਦੀ ਆ। ਬਸਾਇਆ 'ਚ gusto ka mokuha og kwarta, ਇਹਦੀ ਸ਼ੋਰਟ ਫਾਰਮ ਹੈਗੀ ਆ gusto ka kwarta। ਜੇ ਆਪਾਂ ਜਦੋਂ ਆਪਾਂ ਉਹਨਾਂ ਨੂੰ ਇਹ ਕਹਿ ਤਾ, ਉਹਨੇ ਫਿਰ ਪੁੱਛਣਾ ਗਾ ਵੀ ਕਿੰਨੇ ਦਿਨਾਂ ਗਾ, ਪੁੱਛ ਲੈਂਦੀਆਂ ਗਾਹਕਾਂ। ਤਗਾਲੋ 'ਚ ਪੁੱਛਣਾ ਉਹਨਾਂ ਨੇ, ਗਾਹਕ ਬੋਲੂਗੀ ilan, ਬਸਾਇਆ 'ਚ pila, ਵੀ ਕਿੰਨੇ ਦਿਨਾਂ ਤੋਂ। ਜੇ ਤੁਸੀਂ ਆਪਦੇ ਆਪ ਹੀ ਆਪਦੀ ਮਰਜ਼ੀ ਨਾਲ ਦੇਣੇ ਆ, ਫਿਰ ਤਾਂ ਆਪਾਂ ਦੱਸ ਹੀ ਦਿੰਦੇ ਵੀ ਅਸੀਂ ਇੰਨੇ ਕੁ ਦੇਣੇ ਆ ਤੁਹਾਨੂੰ ਪੈਸੇ। ਜੇ ਤੁਹਾਡੇ ਕੋਲ ਹੈਗੀ ਆ ਕਪੈਸਿਟੀ ਵੀ ਤੁਸੀਂ ਪਹਿਲਾਂ ਉਹਨੂੰ ਪੁੱਛਣਾ ਗਾ ਵੀ ਤੂੰ ਕਿੰਨੇ ਮੰਗਦੀ ਆ, ਫਿਰ ਤੁਸੀਂ ਬੋਲਣਾ ਤੂੰ ਦੱਸ ਵੀ ਤੂੰ ਦੱਸ। ਤਗਾਲੋ 'ਚ sabihin mo, ਬਸਾਇਆ isulitin nimo। ਜੇ ਫਿਰ ਉਹ ਕਹੂਗੀ ਨਹੀਂ ਤੁਸੀਂ ਦੱਸੋ ਵੀ ਤੁਸੀਂ ਦੱਸੋ ਕਿੰਨੇ ਦੇਣੇ ਆ, ਉਹ ਕਹੂਗੀ hindi mo sabihin sa akin, ਬਸਾਇਆ 'ਚ dili sulitan ko nimo, ਵੀ ਨਹੀਂ ਤੁਸੀਂ ਦੱਸੋ ਤੁਸੀਂ ਕਿੰਨੇ ਦੇ ਸਕਦੇ ਆ। ਫਿਰ ਜਦੋਂ ਆਪਾਂ ਦੱਸਦੇ ਵੀ ਅਸੀਂ ਇੰਨੇ ਦੇਣੇ ਆ, ਉਹ ਗੱਲਬਾਤ ਕਰਕੇ ਉਦੋਂ ਬਾਅਦ ਹੋ ਜੂਗਾ, ਉਹ ਪੁੱਛੂਗੀ ਵੀ ਕਿੰਨੇ ਦਿਨਾਂ ਦੇ ਦੇਂਗਾ ਤੂੰ ਪੈਸੇ। ਤਗਾਲੋ 'ਚ sa ilang araw, ਵੀ ਕਿੰਨੇ ਦਿਨਾਂ 'ਤੇ। ਬਸਾਇਆ 'ਚ sa pila ka adlaw, ਵੀ ਕਿੰਨੇ ਦਿਨਾਂ 'ਤੇ ਦੇਣੇ ਆ ਪੈਸੇ। ਫਿਰ ਜੇ ਉਹ ਮੰਨ ਗਈ ਵੀ ਹਾਂ ਠੀਕ ਆ, ਉਹਨੇ ਕਹਿਣਾ ਵੀ ਠੀਕ ਆ ਮੈਨੂੰ ਮਨਜ਼ੂਰ ਆ, ਉਹ ਕਹੂਗੀ ਤਗਾਲੋ 'ਚ sige, ਬਸਾਇਆ 'ਚ okay ra। ਉਹ sige ਵੀ ਕਹਿ ਦਿੰਦੀਆਂ ਬਸਾਇਆ 'ਚ ਵੀ, ਤਕਰੀਬਨ ਕਈ ਬੋਲਦੇ ਆ sige। ਫਿਰ ਕਈਆਂ ਨੇ ਕਈ ਵਾਰੀ ਨਹੀਂ ਵੀ ਬੰਦੇ ਨੇ ਲੈਣੇ ਹੁੰਦੇ, ਇਹ ਨਹੀਂ ਹੁੰਦਾ ਵੀ ਸਾਰੀਆਂ ਗਾਹਕਾਂ ਹੀ ਪੈਸੇ ਲੈ ਲੈਂਦੀਆਂ, ਕਈ ਵਾਰੀ ਹੁੰਦੀ ਉਹਨਾਂ ਦੀ ਆਪਦੀ ਮਜਬੂਰੀ। ਜੇ ਉਹ ਕਹਿ ਦੇ ਵੀ ਨਹੀਂ ਮੈਂ ਫੇਰ ਦੱਸੂਗੀ ਵੀ ਹਜੇ ਨਹੀਂ ਲੈਣੇ, ਉਹ ਫਿਰ ਕਹੂਗੀ ਤੁਹਾਨੂੰ hindi sabihin mo ulit, ਵੀ ਮੈਂ ਫਿਰ ਤੁਹਾਨੂੰ ਬਾਅਦ 'ਚ ਦੱਸੂਗੀ ਵੀ ਜਦੋਂ ਲੈਣੇ ਮੈਂ ਦੱਸ ਦੂੰ। ਬਸਾਇਆ 'ਚ dili sulitin ko pag-usap। ਜੇ ਕਈ ਜ਼ਰੂਰੀ ਨਹੀਂ ਵੀ ਐਂ ਬੋਲਣਗੀਆਂ, ਕਈ ਕਹਿ ਦਿੰਦੀਆਂ ਨਹੀਂ ਵੀ ਹਜੇ ਤਾਂ ਸਾਨੂੰ ਲੋੜ ਨਹੀਂ, ਤਗਾਲੋ 'ਚ ਕਹਿਣਗੇ hindi pa kailangan, ਬਸਾਇਆ wala pa kinahanglan, ਵੀ ਹਜੇ ਮੈਨੂੰ ਲੋੜ ਨਹੀਂ ਪੈਸੇ ਦੀ। ਫਿਰ ਆਪਾਂ ਜਦੋਂ ਉਹ ਆਪਾਂ ਨੂੰ ਐਂ ਕਹੂਗੀ, ਫਿਰ ਆਪਾਂ ਵੀ ਕੁਛ ਬੋਲਣਾ, ਆਪਾਂ ਕਹਾਂਗੇ ਵੀ ਠੀਕ ਆ ਜਦੋਂ ਲੋੜ ਹੋਈ ਦੱਸੀ, ਆਪਾਂ ਬੋਲਦੇ ਹਾਂ ਨਾ। ਫਿਰ ਆਪਾਂ ਬੋਲਣਾ ਤਗਾਲੋ 'ਚ sige sabihin mo sa akin, ਵੀ ਜਦੋਂ ਤੈਨੂੰ ਲੋੜ ਹੋਈ ਸਾਨੂੰ ਦੱਸ ਦੀ। ਬਸਾਇਆ 'ਚ okay sulitin ko।
ਤੇ ਜੇ ਉਹ ਆਪਾਂ ਨੇ ਵੀ ਉਹ ਕਹੂਗੀ ਵੀ ਮੈਂ ਨਹੀਂ ਹਜੇ ਲੈਣੇ, ਫਿਰ ਆਪਾਂ ਕਹਿਣਾ ਹੀ ਹੁੰਦਾ ਗਾ ਆਪਾਂ ਵੀ ਮੈਂ ਨਵਾਂ ਹੀ ਆਇਆ, ਵੀ ਅਜੇ ਮੈਂ ਨਵਾਂ ਆਇਆ। ਫਿਰ ਬੋਲਣਾ bago lang ako dito, Bisaya 'ਚ bag-o ko dinhi। ਜੇ ਕਈ ਵਾਰੀ ਮਜਬੂਰ ਕਰ ਲੈਂਦੀਆਂ ਵੀ ਤੂੰ ਨਹੀਂ ਨਹੀਂ ਸਾਨੂੰ ਇੰਨੇ ਪੈਸੇ ਦੇ, ਫਿਰ ਵੀ ਆਪਾਂ ਕੋਈ ਨਾ ਕੋਈ ਬਹਾਨਾ ਤਾਂ ਮਾਰਨਾ ਹੀ ਹੁੰਦਾ ਗਾ ਵੀ ਨਹੀਂ, ਸਾਡੇ ਕੋਲ ਤਾਂ ਥੋੜ੍ਹੇ ਪੈਸੇ, ਆਪਾਂ ਨਵੇਂ ਗਾਹਕ ਨੂੰ ਬਾਹਲਾ ਪੈਸਾ ਨਹੀਂ ਦਿੰਦੇ ਗੇ ਪਹਿਲੇ ਲਿਸਤੇ 'ਤੇ। ਫਿਰ ਜਦੋਂ ਆਪਾਂ ਕਹਿਣਾ ਵੀ ਨਹੀਂ, ਸਾਡੇ ਕੋਲ ਤਾਂ ਥੋੜ੍ਹੇ ਪੈਸੇ ਆ, ਉਦੋਂ ਆਪਾਂ ਕਹਿਣਾ kaunti lang ang pera ko, ਵੀ ਮੇਰੇ ਕੋਲ ਤਾਂ ਥੋੜ੍ਹੇ ਪੈਸੇ ਆ। Bisaya 'ਚ gamay ra akong kwarta। ਇੰਨੀਆਂ ਕੁ ਗੱਲਾਂ ਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।